ਇਹ ਮਤਲਬ ਸਟ੍ਰੀਟ ਫਾਈਟ ਹੀ ਲੱ ਲੋ ਜਿੱਦਾਂ ਆਪਾਂ ਪਿੰਡਾਂ 'ਚ ਲੜਦੇ ਆ ਸ਼ਾਇਦ ਦੇ ਸੇਮ ਉਸੇ ਤਰੀਕੇ ਦੀ ਫਾਈਟ ਆ ਬਸ ਇਹਦੇ ਅੰਦਰ ਇੱਕ ਕੇਸ ਤੇ ਗਲਵਜ਼ ਹੁੰਦੇ ਆ ਸੇਮ ਉਹੀ ਫਾਈਟ ਆ ਜੇ ਸਾਰੀਆਂ ਗੇਮਾਂ ਕਈ ਸਾਰੀਆਂ ਗੇਮਾਂ ਨੂੰ ਮਿਲਾ ਕੇ ਬਣੀਆਂ ਜੀ ਮੈਂ ਪਹਿਲਾਂ ਸੈਲਫ ਡਿਫੈਂਸ ਸਿੱਖਣ ਵਾਸਤੇ ਟੀਚਰ ਨੇ ਸਕੂਲੇ ਮਤਲਬ ਕੁੜੀਆਂ ਨੂੰ ਕਰਾਟੇ ਸ਼ੁਰੂ ਕਰਵਾਏ ਸੀ ਫਿਰ ਕਰਾਟੇ ਜਦੋਂ ਮੈਂ ਫਾਈਟਾਂ ਕੁੜੀਆਂ ਹੋਰ ਕੁੜੀਆਂ ਨੂੰ ਖੇਡ ਦਿਆ ਵੇਖਿਆ ਫਿਰ ਮੇਰਾ ਇਹਨੂੰ ਪ੍ਰੋਫੈਸ਼ਨਲੀ ਕਰਨੀ ਦਿਲ ਕੀਤਾ ਫਿਰ ਮੈਂ ਆਪਣੇ ਘਰੇ ਜਾ ਕੇ ਇਸ ਗੇਮ ਬਾਰੇ ਦੱਸਿਆ ਵੀ ਮੈਂ ਵੀ ਇਹ ਕਰਾਟੇ ਕਰਨੇ ਆ ਫਿਰ ਮੈਂ ਮੇਰੇ ਨਾਲ ਮੇਰਾ ਬ੍ਰਦਰ ਵੀ ਸੇਮ ਗੇਮ ਕਰਦਾ ਸੀ ਕਰਾਟੇ ਫਿਰ ਇਹਨਾਂ ਦੋਵਾਂ ਨੇ ਸਲਫਰ ਡਿਫੈਂਸ ਤੋਂ ਹਟ ਕੇ ਤੇ ਇਹਨੂੰ ਪ੍ਰੋਫੈਸ਼ਨਲੀ ਬਣਾ ਲਿਆ ਫਿਰ ਉਸ ਤੋਂ ਬਾਅਦ ਕਰਾਟੇ ਮੈਂ ਲਗਾਤਾਰ ਸਕੂਲ 'ਚ ਕੀਤੇ ਮੈਂ ਪੰਜ ਵਾਰੀ ਸਕੂਲ ਦੇ ਵਿੱਚ ਚੈਂਪੀਅਨ ਹੀ ਹੂੰ ਮੈਂ ਪਹਿਲੀ ਫਾਈਟ ਤੇ ਨੈਸ਼ਨਲ ਲੈਵਲ ਤੇ ਖੇਡੀ ਹੀ ਮੈਂ ਦੂਸਰੀ ਫਾਈਟ ਖੇਡੀ ਆ ਅਫਗਾਨਿਸਤਾਨ ਦੇ ਸਟੂਡੈਂਟਸ ਜੋ ਮੈਂ ਵੀਨ ਵੀ ਕੀਤੀ ਹੀ ਮੈਂ ਆ ਟ੍ਰੈਗ ਅਦਾ ਸੁਨੀਲ ਸ਼ਰਟੀ ਦਾ ਸ਼ੋਅ ਕੀਤਾ ਕੁਮਿਤੇ ਲੀਗ 1 ਉਦੇ ਵਿੱਚ ਵੀ ਮੈਂ ਸੈਲੀਬ੍ਰਿਟੀਜ਼ ਨੂੰ ਮਿਲੀ ਸੀ ਕਾਫੀ ਸਾਰਿਆਂ ਨੂੰ ਘਰਦਿਆਂ ਨੂੰ ਤੇ ਬਹੁਤ ਵਧੀਆ ਲੱਗਾ ਵੀ ਮੈਂ ਜਦੋਂ ਇਦਾਂ ਜਿੱਤ ਕੇ ਆਈ ਮੇਰੀ ਪਹਿਲੀ ਵਾਰੀ ਜਦੋਂ ਮੈਂ ਏਸ਼ੀਆ ਚੋਂ ਖੇਲ ਕੇ ਆਈ ਤੇ ਮੇਰੀ ਨਿਊਜ਼ ਦੇ ਵਿੱਚ ਇੱਕ ਫੋਟੋਸ਼ਾਪੀ ਮੇਰੀ ਮਦਰ ਨੂੰ ਬੜਾ ਪ੍ਰਾਊਡ ਫੀਲ ਹੋਇਆ ਵੀ ਆਹ ਇਦੀ ਫੋਟੋਸ਼ਾਪੀ ਆ ਹਾਂਜੀ ਘਰਦਿਆਂ ਨੂੰ ਹੁਣ ਬਹੁਤ ਪ੍ਰਾਊਡ ਫੀਲ ਹੁੰਦਾ ਵੀ ਸਾਡੇ ਘਰ ਚੋਂ ਕੋਈ ਤੇ ਨਿਕਲਿਆ ਇਹ ਨਹੀਂ ਦੂਰ ਤੱਕ ਖੇលਿਆ ਇਹ ਨਹੀਂ ਦੂਰ ਤੱਕ ਗਿਆ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਦ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾਡੇ ਨਾਲ ਵੈਸਟਚਿਪ ਸੇ ਕਵਰ ਅੰਮ੍ਰਿਤਸਰ ਦੀ ਤੁਹਾਨੂੰ ਇੱਕ ਇਹੋ ਜਿਹੀ ਧੀਨਾ ਮੀਲਾਂ ਚੱਲ ਰਹੇ ਆ ਜਿਹੜੀ ਕੀ ਬਾਲੀਵੁੱਡ ਤੱਕ ਜਿਹਨਾਂ ਜਿਹਨੇ ਨਾਮ ਨੋਮਸ਼ਨ ਕੀਤਾ ਫਿਲਮਾਂ ਦੇ ਵਿੱਚ ਨਹੀਂ ਗੇਮਾਂ ਦੇ ਵਿੱਚ ਗੇਮ ਵੀ ਇਹੋ ਜਿਹੀ ਹੈ ਕਿ ਜਿਹੜੀ ਤੁਸੀਂ ਕਦੀ ਸੁਣੀ ਨਹੀਂ ਹੋਵਗੀ ਜਾਂ ਦੇਖੀ ਹੋਏਗੀ ਤੇ ਬਾਹਰ ਦੇ ਜਿਹੜੇ ਆ ਲੋਕ ਐ ਗੇਮ ਖੇਡਦੇ ਆਂ ਕਿ ਭਾ ਪੰਜਾਬ ਦੇ ਵਿੱਚ ਇਹ ਪਹਿਲੀ ਧੀ ਹੈ ਜਿਹੜਾ ਕਿ ਇਸ ਗੇਮ ਦੇ ਵਿੱਚ ਅੱਗੇ ਆਈ ਤੇ ਜਿਨੇ ਨਾਮ ਪੂਰਾ ਰੋਸ਼ਨ ਕੀਤਾ ਗੱਲਬਾਤ ਕਰ ਲੈਣੇ ਤੁਹਾਨੂੰ ਚਾਨੂ ਕਰਾਵਾਂਗੇ ਸਾਰਾ ਕਿਸ ਤਰ੍ਹਾਂ ਦੀ ਲਾਈਫ ਰਹੀ ਹੈ ਕਿੱਦਾਂ ਗੇਮ ਦੇ ਵਿੱਚ ਆਏ ਸਸ਼ਕਲ ਸਸ਼ਕਲ ਜੀ ਕੀ ਨਾਮ ਹੈ ਤੁਹਾਡਾ ਹਰਪ੍ਰੀਤ ਕੌਰ ਮੈਂ ਕਿੱਥੋਂ ਬਿਲੋਂਗ ਕਰਦੇ ਹਾਂ ਤੁਹਾਨੂੰ ਕਿੱਦਾਂ ਲੱਗਦਾ ਕਿ ਕਿਹੜੇ ਪਿੰਡ ਤੋਂ ਰਹਿੰਦੇ ਮੈਂ ਅੰਮ੍ਰਿਤਸਰ ਦੇ ਇਲਾਕੇ ਪਿੰਡਾ ਛੋਟਾ ਜਿਹਾ ਆ ਸਾਗਣਾ ਮੈਂ ਉਥੋਂ ਬਿਲੋਂਗ ਕਰਦੀ ਹਾਂ ਜੀ ਮੈਂ ਗੇਮ ਬਾਰੇ ਥੋੜਾ ਦੱਸੂ ਗੇਮ ਹੈ ਕੀ ਐਮ ਐਮ ਆਈ ਆਖਿਰ ਜਿਹੜੀ ਐ ਐਮ ਐਮ ਆਈ ਗੇਮ ਮਤਲਬ ਸਟਰੀਟ ਫਾਈਟ ਹੀ ਲਲੋ ਜਿੱਦਾਂ ਆਪਾਂ ਪਿੰਡਾਂ 'ਚ ਲੜਦੇ ਆਂ ਜਿਹਾ ਦੇ ਸੇਮ ਉਸੇ ਤਰੀਕੇ ਦੀ ਫਾਈਟ ਆ ਬਸ ਇਹਦੇ ਅੰਦਰ ਇੱਕ ਕੇਸ ਤੇ ਗਲਵਜ਼ ਹੁੰਦੇ ਆ ਸੇਫ ਹੋਹੀ ਫਾਈਟ ਹੈ ਜੇ ਸਾਰੀਆਂ ਗੇਮਾਂ ਕਈ ਸਾਰੀਆਂ ਗੇਮਾਂ ਨੂੰ ਮਿਲਾ ਕੇ ਬਣੀ ਹੈ ਜੀ ਤੁਹਾਡਾ ਕਿਸ ਤਰ੍ਹਾਂ ਸਬਬ ਬਣਿਆ ਇਸ ਗੇਮ ਦੇ ਵਿੱਚ ਆਂਦਾ ਕਿਵੇਂ ਦੀ ਜਰਨੀ ਰਹੀ ਤੁਹਾਡੀ ਮੈਂ ਪਹਿਲਾਂ ਸੈਲਫ ਡਿਫੈਂਸ ਸਿੱਖਣ ਵਾਸਤੇ ਟੀਚਰ ਨੇ ਸਕੂਲ 'ਤੇ ਮਤਲਬ ਕੁੜੀਆਂ ਨੂੰ ਕਰਾਟੇ ਸ਼ੁਰੂ ਕਰਵਾਏ ਸੀ ਫਿਰ ਕਰਾਟੇ ਜਦੋਂ ਮੈਂ ਫਾਈਟਾਂ ਕੁੜੀਆਂ ਹੋਰ ਕੁੜੀਆਂ ਨੂੰ ਖੇਡ ਦਿਆ ਵੇਖਿਆ ਫਿਰ ਮੇਰਾ ਇਹਨੂੰ ਪ੍ਰੋਫੈਸ਼ਨਲੀ ਕਰਨੀ ਦਿਲ ਕੀਤਾ ਫਿਰ ਮੈਂ ਆਪਣੇ ਘਰੇ ਜਾ ਕੇ ਇਸ ਗੇਮ ਬਾਰੇ ਦੱਸਿਆ ਵੀ ਮੈਂ ਵੀ ਕਰਾਟੇ ਕਰਨੇ ਆ ਫਿਰ ਮੈਂ ਮੇਰੇ ਨਾਲ ਮੇਰਾ ਬ੍ਰਦਰ ਵੀ ਸੇਮ ਗੇਮ ਕਰਦਾ ਸੀ ਕਰਾਟੇ ਫਿਰ ਇਹਨਾਂ ਦੋਵਾਂ ਨੇ ਸਲਫਰ ਡਿਫੈਂਸ ਤੋਂ ਹਟ ਕੇ ਤੇ ਇਹਨੂੰ ਪ੍ਰੋਫੈਸ਼ਨਲੀ ਬਣਾ ਲਿਆ ਫਿਰ ਉਸ ਤੋਂ ਬਾਅਦ ਕਰਾਟੇ ਮੈਂ ਲਗਾਤਾਰ ਸਕੂਲ 'ਚ ਕੀਤੇ ਮੈਂ 5 ਵਾਰੀ ਸਕੂਲ ਦੇ ਵਿੱਚ ਚੈਂਪੀਅਨ ਹੀ ਫਿਰ ਉਸ ਤੋਂ ਬਾਅਦ ਮੈਂ ਐਮ ਐਮ ਏ ਸਟਾਰਟ ਕਰਤੀ ਫਿਰ ਮੈਂ 2021 ਦੇ ਵਿੱਚ ਗਾਮਾ ਏਸ਼ੀਅਨ ਚੈਂਪੀਅਨ ਆ ਐਮ ਐਮ ਏ ਦੇ ਵਿੱਚ ਮੈਂ ਕੁਲਦੀਪ ਸਿੰਘ ਸੇ ਕੋ ਤਾਂ ਮਤਲਬ ਸਟਾਰਟ ਕੀਤੀ ਆਪਣੀ ਜਰਨੀ ਉਹ ਐਮਐਮਏ ਕਰਦੇ ਸੀ ਮੈਂ ਉਹਨਾਂ ਨੇ ਕਿਹਾ ਕੁਸਬ ਮੈਂ ਵੀ ਮਤਲਬ ਇਹ ਕਿ ਇਨ ਸਟਾਰਟ ਕਰਨੀ ਆ ਕਿ ਮੈਂ ਕਰਾਟੇ ਨਹੀਂ ਉਹਨ ਕਰਨੀ ਕਿਉਂਕਿ ਕਰਾਟੇ ਦਾ ਨਾ ਸਕੋਪ ਨਹੀਂ ਆ ਮੇਰੇ ਕੋਲ ਇੰਨੇ ਸਾਰੇ ਸਰਟੀਫਿਕੇਟ ਵੀ ਆ ਮੈਂ ਖੇਲੋ ਇੰਡੀਆ ਯੂਨੀਵਰਸਿਟੀ ਦੇ ਮਾਦੇ ਵਿੱਚ ਵੀ 골ਡ ਮੈਡਲਿਸਟ ਆ ਸੋ ਕਿ ਮੇਰੇ ਕੋਲ ਇੰਨੇ ਸਾਰੇ ਸਰਟੀਫਿਕੇਟ ਵੀ ਮੈਨਾਂ ਦਾ ਕਰਨਾ ਕੀ ਆ ਮੇਰੇ ਕੋਲ ਇੰਨੇ ਸਾਰੇ ਮੈਡਲ ਆ ਮੈਨੂੰ ਕੁਝ ਮਿਲਦਾ ਤੇ ਬਿਆ ਨਹੀਂ ਆ ਤੇ ਤੁਹਾਨੂੰ ਪਤਾ ਹਰ ਕੋਈ ਚੀਜ਼ ਅੱਜਕੱਲ ਪੈਸਾ ਬਹੁਤ ਮੈਟਰ ਕਰਦਾ ਵਲ ਚਾਹੇ ਉਹ ਗੇਮ ਆ ਚਾਹੇ ਉਹ ਕੋਈ ਵੀ ਚੀਜ਼ ਆ ਪ ਤੇ ਪੈਸਾ ਬਹੁਤ ਮੈਟਰ ਕਰਦਾ ਇਸ ਕਰਕੇ ਮੈਂ ਗੁਲਦੀਪ ਸਰ ਨੂੰ ਕਹਾਂ ਕਿ ਮੈਨੂੰ ਗੇਮ ਚੇਂਜ ਕਰਾ ਦਿਓ ਤੁਸੀਂ ਜਿਹੜੀ ਗੇਮ ਕਰਦੇ ਹੋ ਨਾ ਇਹਦੇ ਵਿੱਚ ਕਾਫੀ ਸਾਰੇ ਪੈਸੇ ਵੀ ਆ ਤੇ ਸਭ ਤੋਂ ਵੱਡੀ ਗੱਲ ਵੀ ਇਹਦੇ ਵਿੱਚ ਨਾਮ ਵੀ ਬਣ ਜਾਂਦਾ ਵਾ ਮੈਂ ਜਦੋਂ ਵੇਖਿਆ ਨਾ ਗੁਲਦੀਪ ਸਰ ਦਾ ਮੇਰੇ ਕੋ 2000 ਤਾਰਾ ਦੇ ਵਿੱਚ ਮੇਰੇ ਕੋਲ ਪਹਿਲੀ ਵਾਰੀ ਜਿਹੜਾ ਟੱਚ ਵਾਲਾ ਫੋਨ ਜਿਹਨੂੰ ਕਹ ਦਿੰਦੇ ਨੇ ਆਪਾਂ ਮੈਨੂੰ 2018 ਦੇ ਵਿੱਚ ਮਿਲਿਆ ਸੀ ਤੇ ਮੈਂ ਸਭ ਤੋਂ ਪਹਿਲਾਂ ਜਦੋਂ ਉੱਥੇ ਜਾ ਕੇ ਗੂਗਲ ਤੇ ਸਰਚ ਕੀਤਾ ਕੁਲਦੀਪ ਸਿੰਘ ਸੇਖੋ ਤੇ ਉਹਨਾਂ ਦਾ ਸਾਰਾ ਬਾਇਓ ਨਿਕਲ ਆਇਆ ਮੈਨੂੰ ਉਹ ਚੀਜ਼ ਬੜੀ ਵਧੀਆ ਲੱਗੀ ਮੈਂ ਕਿਹਾ ਵੀ ਮੈਂ ਵੀ ਇਦਾਂ ਦਾ ਇੱਕ ਦਿਨ ਲੈ ਕੇ ਆਣਾ ਮੈਂ ਵੀ ਮੇਰੇ ਵੀ ਗੂਗਲ ਤੇ ਮੈਂ ਆਪਣਾ ਨਾਮ ਸਰਚ ਕਰਾਂ ਤੇ ਮੇਰੇ ਬਾਰੇ ਵੀ ਸਾਰੀ ਹਿਸਟਰੀ ਨਿਕਲ ਆਵੇ ਜਿਹਦੇ ਵਿੱਚ ਮੈਨੂੰ ਦੱਸਣ ਦੀ ਲੋੜ ਨਾ ਪਵੇ ਕਿ ਕੋਈ ਸਰਚ ਕਰੇ ਤੇ ਉਹ ਨਿਕਲ ਆਵੇ ਇਸ ਕਰਕੇ ਮੈਂ ਆਪਣੀ ਕਰਾਟੇ ਗੇਮ ਛੱਡ ਕੇ ਤੇ ਐਮਐਮਏ ਸਟਾਰਟ ਕੀਤੀ ਕਿੱਥੋਂ ਤੱਕ ਖੇਡਿਓ ਕਿੱਥੇ ਕਿੱਥੇ ਕੀ ਕੀ ਅਚੀਵਮੈਂਟ ਕੀਤਾ ਇਸ ਗੇਮ ਦੇ ਵਿੱਚ ਕਿਹੜੇ ਕਿਹੜੇ ਲੋਕਾਂ ਨੂੰ ਮਿਲੇ ਕਿਹੜੇ ਕਿਹੜੇ ਸਟਾਰਾਂ ਨੂੰ ਮਿਲੇ ਮੈਂ ਪਹਿਲੀ ਫਾਈਟ ਤੇ ਨੈਸ਼ਨਲ ਲੈਵਲ ਤੇ ਖੇਡੀ ਹੀ ਮੈਂ ਦੂਸਰੀ ਫਾਈਟ ਖੇਡੀ ਆਫ ਅਫਗਾਨਿਸਤਾਨ ਦੇ ਸਟਿੰਸ ਜੋ ਮੈਂ ਵਨ ਵੀ ਕੀਤੀ ਸੀ ਮੈਂ ਆ ਟ੍ਰੈਗ ਅਦਾ ਸੁਨੀਲ ਸ਼ਰਟੀ ਦਾ ਸ਼ੋਅ ਕੀਤਾ ਕੁਮਿਤੇ ਲੀਕ ਵਨ ਉਦੇ ਵਿੱਚ ਵੀ ਮੈਂ ਸੈਲੀਬ੍ਰਿਟੀਜ਼ ਨੂੰ ਮਿਲੀ ਸੀ ਕਾਫੀ ਸਾਰਿਆਂ ਨੂੰ ਫਿਰ ਉਸ ਤੋਂ ਬਾਅਦ ਮੈਂ ਜਿਵੇਂ ਹੋ ਗਿਆ ਵੀएफसी ਇਹਦੇ ਵਿੱਚ ਪ੍ਰਦੀਪ ਹੁੱਡਾ ਨੀਰਜ ਗੋਇਲ ਜਿਹੜੇ ਬਾਕਸਿੰਗ ਦੇ ਹੁਣ ਆਪਣੇ ਮੈਡਲਿਸਟ ਆ ਮੈਂ ਇਹਨਾਂ ਨੂੰ ਵੀएफसी ਵਿੱਚ ਵੀ ਮਿਲੀ ਸੀ ਕਿ ਮੈਨੂੰ ਇੱਕ ਪ੍ਰਾਊਡ ਫੀਲ ਹੁੰਦਾ ਜਦੋਂ ਅਸੀਂ ਇੱਕ ਗੇਮ ਖੇਡ ਕੇ ਜਿੱਤਦੇ ਆ ਆਪਣਾ ਹਨਾ ਇੱਕ ਨਾਮ ਜਿਹੜਾ ਤੁਸੀਂ ਅਫਗਾਨਿਸਤਾਨ ਦੇ ਅਗੇਂਸਟ ਖੇਡਿਆ ਹੋ ਕੇ ਜਿਹੜਾ ਵਿਨ ਕੀਤਾ ਆਪਣਾ ਝੰਡਾ ਫੜਦੇ ਆ ਜਦੋਂ ਇਹ ਦੇਸ਼ ਦਾ ਨਾਮ ਝੰਡਾ ਫੜ ਕੇ ਇੱਕ ਵਿਨ ਉਹਦੋਂ ਕੀ ਫੀਲ ਕੀ ਹੁੰਦਾ ਕੀ ਅਹਿਸਾਸ ਹੁੰਦਾ ਇਸ ਆਸਤੇ ਚਲੋ ਦੱਸਿਆ ਨਹੀਂ ਜਾਂਦਾ ਇਹੋ ਜੀ ਮਤਲਬ ਕੰਡੀਸ਼ਨ ਹੁੰਦੀ ਆ ਉਹ ਸਭ ਕੁਛ ਤੇ ਆਪਣੇ ਦਿਮਾਗ ਚ ਉਸ ਵਕਤ ਘੁੰਮਦਾ ਹੁੰਦਾ ਵਾ ਜੋ ਲੋਕਾਂ ਨੇ ਕਿਹਾ ਹੁੰਦਾ ਆਪਾਂ ਨੂੰ ਸਭ ਤੋਂ ਪਹਿਲੀ ਗੱਲ ਕਿ ਪਿੰਡ ਚੋਂ ਨਿਕਲਣਾ ਫਿਰ ਮੈਂ 2.5 ਕਿਲੋਮੀਟਰ ਤਰ ਕੇ ਬਸ ਤੇ ਆਣਾ ਫਿਰ ਉਹ ਡੋਟਾਈ ਕਿ ਲੋਡੋ ਘਟਾਈ ਕਿ ਲੋ ਨਹੀਂ ਮਤਲਬ ਦੋਤ ਸਾਂ ਜਾਂ ਕਿੰਨੇ ਅੰਦਰ ਇਸਨ ਮਤਲਬ ਅਸਰ ਰਸਤਾ ਤੈਅ ਕਰਨਾ ਮੈਂਦਾ ਹੀ ਉਹਦੇ ਵਿੱਚ ਆਪਾਂ ਨੂੰ ਬੜੀਆਂ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਜਿਵੇਂ ਲੋਕੀ ਆਉਂਦੇ ਜਾਂਦੇ ਵੇਖਦੇ ਐ ਲੱਗਦਾ ਜਿਵੇਂ ਮੈਂ ਆਹ ਦੁਨੀਆ ਦਾ ਪਹਾਣੀ ਨਹੀਂ ਆ ਮੈਂ ਮੰਗਲ ਗ੍ਰਹਿ ਤੋਂ ਆਈ ਆ ਕਿ ਜਿੱਦਾਂ ਵਾ ਤੁਰੇ ਜਾਂਦੇ ਆ ਮੋੜ ਮੁੜ ਕੇ ਵੇਖਣਾ ਫਿਰ ਨਾ ਲੱਗਦਾ ਜਿਵੇਂ ਮੰਗਲ ਗ੍ਰਹਿ ਤੋਂ ਆਈ ਆਂ ਕਿ ਮੈਂ ਇਹ ਦੁਨੀਆ ਦਾ ਹੈਗਾ ਹੀ ਮੁਸ਼ਕਿਲ ਹੁੰਦਾ ਇੱਕ ਪਿੰਡ ਦੇ ਵਿੱਚੋਂ ਨਿਕਲਣਾ ਜਿੱਥੇ ਕਿ ਕੁੜੀਆਂ ਨੂੰ ਵਿਆਹ ਤੋਂ ਬਾਅਦ ਸਿਰਫ ਇੱਕ ਪੜ੍ਹਾਈ ਕੀਤੀ ਆ ਵਿਆਹ ਤੋਂ ਕੁੜੀ ਸਿਰਫ ਰੋਟੀ ਪਾਣੀ ਉੱਥੋਂ ਨਿਕਲਣਾ ਕਿੰਨਾ ਕੁ ਮੁਸ਼ਕਿਲ ਹੋ ਮਤਲਬ ਮੈਂ ਦੱਸ ਹੀ ਨਹੀਂ ਸਕਦੀ ਵੀ ਕਿੰਨਾ ਮੁਸ਼ਕਿਲ ਹੁੰਦਾ ਵਾ ਬੜੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਜਿਹੜੀਆਂ ਆਪਾਂ ਮਤਲਬ ਇੱਕ ਐਥਲੀਟ ਦੇ ਵਿੱਚ ਤਾਂ ਹੁਣ ਮੈਂ 플ੈਗ ਫੜਿਆ ਇੰਡੀਆ ਦਾ ਇੱਕੋ 플ੈਗ ਫੜਨ ਦੇ ਤੱਕ ਦੀ ਔਣ ਪਿਛੇ ਜਿਹੜੀ ਜਰਨੀ ਆ ਨਾ ਉਹ ਮਤਲਬ ਦੱਸੀ ਨਹੀਂ ਜਾ ਸਕਦੀ ਆਪਣੇ ਸ਼ਬਦਾਂ ਦੇ ਵਿੱਚ ਵੀ ਬੜਾ ਮੁਸ਼ਕਲ ਹੁੰਦਾ ਵਾ ਇਹ ਸਫ਼ਰ ਤਿਆ ਕਰਨਾ ਜਿੱਦਾਂ ਆਉਣ ਵਾਲੋ ਵੀ ਇੱਕ ਤੇ ਹੋ ਗਿਆ ਚੋਰ ਉਹਨੇ ਚੋਰੀ ਕੀਤੀ ਉਹਨੂੰ ਪਤਾ ਮੈਨੂੰ ਮੈਂ ਚੋਰ ਆ ਤੇ ਮੈਂ ਚੋਰੀ ਕੀਤੀ ਉਹਨੇ ਤੇ ਡਰਨਾ ਹੀ ਆ ਮੈਂ ਤੇ ਛੁਰੀ ਵੀ ਨਹੀਂ ਕੀਤੀ ਹੁੰਦੀ ਪਰ ਤਾਂ ਵੀ ਮੈਨੂੰ ਉਸ ਨਿਗਾਹਾਂ ਜਦੋਂ ਵੇਖਿਆ ਜਾਂਦਾ ਫਿਰ ਬੰਦੇ ਨੂੰ ਫੀਲ ਵੀ ਤੇ ਹੁੰਦਾ ਹੀ ਆਵੇਂ ਦਾ ਵੀ ਮੈਨੂੰ ਇੰਨੇ ਮਤਲਬ ਐਵੇਂ ਦੀਆਂ ਨਿਗਾਹਾਂ ਕਦੀ ਵੀ ਲੋ ਵੇਖਿਆ ਜਾਂਦੇ ਆ ਪਰ ਇੱਕ ਪ੍ਰਾਊਡ ਫੀਲ ਤੇ ਹੁੰਦਾ ਹੋਗਾ ਜਦੋਂ ਫੈਮਿਲੀ ਨੇ ਜਦੋਂ ਦੇਖਦੇ ਮੈਡਲਸ ਦੇਖਦੇ ਕਿ ਨਹੀਂ ਪ੍ਰਾਊਡ ਫੀਲ ਆਉਂਦਾ ਹੋਗਾ pointing oh, he ਇਹ ਇਹ ਜਿਹੜੇ ਇੱਕ ਕਹਿੰਦੇ ਆ ਕਿ ਜਦੋਂ ਮਿਹਨਤ ਅਕਸਰ ਦੇਖੀ ਜਾਵੇ ਸੋਸ਼ਲ ਮੀਡੀਆ ਤੇ ਜਦੋਂ ਇੱਕ ਤੁਸੀਂ ਕੁਝ ਅਚੀਵ ਕਰਦੇ ਹੋ ਉਹਦੇ ਵਿੱਚ ਇਸ ਅਚੀਵਮੈਂਟ ਦੇ ਵਿੱਚ ਬਹੁਤ ਫਰਕ ਹੈ ਕਿਉਂਕਿ ਜਦੋਂ ਅਸੀਂ ਇੱਕ ਮੁਕਾਮ ਹਾਸਲ ਕਰਦੇ ਹਾਂ ਦੇਸ਼ ਦਾ ਨਾਮ ਰੋਸ਼ਨ ਕਰਦੇ ਹਾਂ ਤੇ ਫਿਰ ਵੀ ਜਿਹੜੇ ਲੋਕ ਨਾ ਜਾਣਨ ਤੇ ਇੱਕ ਬਹੁਤ ਕਹਿ ਸਕਦੇ ਆ ਕਿ ਤੁਹਾਡੇ ਲਈ ਇੱਕ ਸ਼ਰਮਨਾਕ ਗੱਲ ਹੈ ਕਿ ਜਿਹੜੇ ਪਲੇਅਰ ਤੁਹਾਡੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ ਇਹ ਉਹ ਕੁੜੀ ਨਹੀਂ ਹੈ ਜਿਹੜੀ ਸੋਸ਼ਲ ਮੀਡੀਆ ਉੱਤੇ ਇਕੱਲੀ ਰੀਲਸ ਪਾ ਲੀਆਂ ਜਾਂ ਫੋਟੋਸ ਪਾ ਲੀਆਂ ਉਹ ਕੁੜੀ ਨਹੀਂ ਹੈ ਇਹ ਦੇਸ਼ ਦਾ ਨਾਮ ਰੋਸ਼ਨ ਕਰਨਗੀ ਕੁੜੀ ਹੈ ਕਿਵੇਂ ਦਾ ਫੀਲ ਆਉਂਦਾ ਜਦੋਂ ਘਰਦਿਆਂ ਨੇ ਜਦੋਂ ਪਹਿਲੀ ਵਾਰੀ ਵੇਖਿਆ ਕਿ ਕੁੜੀ ਇੱਥੋਂ ਤੱਕ ਪਹੁੰਚ ਗਈ ਐ ਕਿੰਦਾਂ ਦਾ ਘਰਦਿਆਂ ਦਾ ਕੀ ਕਹਿਣਾ ਸੀ ਘਰਦਿਆਂ ਨੂੰ ਤੇ ਬਹੁਤ ਵਧੀਆ ਲੱਗਾ ਵੀ ਮੈਂ ਜਦੋਂ ਇਦਾਂ ਜਿੱਤ ਕੇ ਆਈ ਮੇਰੀ ਪਹਿਲੀ ਵਾਰੀ ਜਦੋਂ ਮੈਂ ਏਸ਼ੀਆ ਚੋਂ ਖੇਲ ਕੇ ਆਈ ਹਾਂ ਤੇ ਮੇਰੀ ਨਿਊਜ਼ ਦੇ ਵਿੱਚ ਇੱਕ ਫੋਟੋਸ਼ਾਪੀ ਮੇਰੀ ਮਦਰ ਨੂੰ ਬੜਾ ਪ੍ਰਾਊਡ ਫੀਲ ਹੋਇਆ ਵੀ ਆਹ ਇਥੇ ਫੋਟੋਸ਼ਾਪੀ ਆ ਉਹ ਸਾਡੇ ਪਿੰਡ 'ਚ ਸਾਡੇ ਘਰਾਂ 'ਚ ਤੇ ਨਿਊਜ਼ਪੇਪਰ ਪਿੰਡਾਂ 'ਚ ਤੇ ਲੱਗੀ ਨਹੀਂ ਹੁੰਦੀ ਕੋਈ ਕੋਈ ਘਰ ਹੁੰਦਾ ਜਿਨ੍ਹਾਂ ਦੇ ਘਰੇ ਨਿਊਜ਼ਪੇਪਰ ਲੱਗੀ ਹੁੰਦੀ ਮੇਰੀ ਮਦਰ ਉਹਨਾਂ ਘਰੋਂ ਨਿਊ ਤੇ ਮੇਰੀ ਮੰਮਾ ਨੇ ਅੱਜ ਵੀ ਸਾਂਭ ਕੇ ਰੱਖੀ ਆ ਕਿ ਮੇਰੀ ਬੇਟੀ ਦੀ ਇਹਦੇ ਵਿੱਚ ਪਿਕਚਰ ਆਈਦੀ ਆ ਬੜਾ ਘਰਦਿਆਂ ਨੂੰ ਮਾਨ ਮਹਿਸੂਸ ਹੁੰਦਾ ਹਾਂ ਹਾਂਜੀ ਘਰਦਿਆਂ ਨੂੰ ਹੁਣ ਬਹੁਤ ਪ੍ਰਾਊਡ ਫੀਲ ਹੁੰਦਾ ਵੀ ਸਾਡੇ ਘਰ ਚੋਂ ਕੋਈ ਤੇ ਨਿਕਲਿਆ ਵੀ ਇੰਨੀ ਦੂਰ ਤੱਕ ਖੇលਿਆ ਇੰਨੀ ਦੂਰ ਤੱਕ ਗਿਆ ਅ ਬਸਿ ਦਿਖੇ ਵੀ ਜਿਹੜੀ ਇਹ ਤੁਸੀਂ ਗੇਮ ਖੇਡੀ ਆ ਇਹ ਲੜਕੀਆਂ ਲਈ ਵੀ ਇੱਕ ਜਿਹੜੀ ਕੰਮ ਆਏਗੀ ਸੈਲਫ ਡਿਫੈਂਸ ਚ ਕੋਈ ਕਦੀ ਕਦੀ ਕੁੜੀਆਂ ਨੂੰ ਲੋੜ ਪੈਂਦੀ ਕਿ ਨੇ ਰੇਪ ਹੁੰਦੇ ਨੇ ਤਾਂ ਇਹ ਉਸ ਚ ਵੀ ਕੰਮ ਆ ਸਕਦਾ ਹਾਂਜੀ ਕੁੜੀਆਂ ਲਈ ਤੇ ਇਹ ਬਹੁਤ ਜ਼ਰੂਰੀ ਆ ਕਿਉਂਕਿ ਆਪਾਂ ਜਿਸ ਤਰ੍ਹਾਂ ਵੇਖਦੇ ਆ ਅੱਜ ਕੱਲ੍ਹ ਲੋਕੀ ਨਸ਼ਾ ਬਹੁਤ ਵਧ ਰਿਹਾ ਹੈ ਫੋਨ ਸਨੇਚ ਹੋ ਗਿਆ ਜਾਂ ਆਪਾਂ 골ਡ ਪਾਇਆ ਵਾ ਜਾਂ ਕੁਝ ਵੀ ਆ ਹਰ ਕੋਈ ਚੀਜ਼ ਸਨੇਚ ਕਰਦੇ ਆ ਤੇ ਇਹ ਸੈਲਫ ਡਿਫੈਂਸ ਲਈ ਬੜਾ ਮਤਲਬ ਜ਼ਰੂਰੀ ਚੀਜ਼ ਆ ਇਨਸਾਨ ਨੂੰ ਜ਼ਰੂਰੀ ਨਹੀਂ ਕਿ ਪ੍ਰੋਫੈਸ਼ਨਲ ਵਿੱਚ ਹੀ ਕਰਨਾ ਚਾਹੀਦਾ ਇਨ ਸੈਲਫ ਡਿਫੈਂਸ ਵਾਸਤੇ ਵੀ ਆਪਾਂ ਕਰ ਸਕਦੇ ਆ वैसे एक वही ਗੱਲ ਮੈਂ ਫੇਰ ਕਰਾਂਗਾ ਕਿ ਸੋਸ਼ਲ ਮੀਡੀਆ ਦੇ ਕੁੜੀਆਂ ਦੀ ਗੱਲ ਕਰਦੇ ਨੇ ਕਿ ਪਸੇ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਤੁਸੀਂ ਉਹਨਾਂ ਦੇ ਮਿਲੀਅਨ ਮਿਲੀਅਨਸ ਵਿਊਜ਼ ਪਵਾ ਦਿੰਦੇ ਹੋ ਲਾਈਕ ਕਰ ਦਿੰਦੇ ਹੋ ਉਹ ਜਿਹੜੇ ਅਸੀਂ ਜਿਹੜਾ ਦੇਸ਼ ਦਾ ਨਾਮ ਰੋਸ਼ਨ ਕਰਦੇ ਆ ਸਾਨੂੰ ਕੋਈ ਪੁੱਛਦਾ ਐਕਚੁਅਲੀ ਗਲਤੀ ਸਾਡੀ ਆ ਅਸੀਂ ਉਹ ਚੀਜ਼ਾਂ ਵੇਖਦੇ ਆ ਤੇ ਤਾਂ ਹੀ ਉਹ ਚੀਜ਼ਾਂ ਪ੍ਰਮੋਟ ਹੁੰਦੀਆਂ ਹੁਣ ਤੁਸੀਂ ਇੱਕ ਲਾਈਕ ਕਰਨ ਵਾਲੇ ਵੀ ਭਾਵੇਂ ਕਿ ਨੇ ਬੈਡ ਹੀ ਵੀਡੀਓ ਪਾਈ ਉਹਨੂੰ ਲਾਈਕ ਤੇ ਅਹੀਂ ਕੀਤਾ ਸਾਡੀ ਪਬਲਿਕ ਨੇ ਕੀਤਾ ਅਹੀਂ ਵੀ ਕਿਤੇ ਨਾ ਕਿਤੇ ਉਹ ਵੇਖਣਾ ਚਾਹੁੰਦੇ ਆ ਤਾਂ ਹੀ ਅਹੀਂ ਉਹਨੂੰ ਲਾਈਕ ਕਰਦੇ ਆ ਪਰ ਜਦੋਂ ਅਹੀਂ ਕੋਈ ਐਦਾਂ ਦਾ ਨਿਊਜ਼ ਕੋਈ ਐਥਲੀਟ ਆਉਂਦਾ ਵਾ ਜਾਂ ਕੁਝ ਆਉਂਦਾ ਹੀ ਉਹਨੂੰ ਵੇਖਦੇ ਹੀ ਨਹੀਂ ਆ ਅਹੀਂ ਸੁਣਨਾ ਨਹੀਂ ਚਾਹੁੰਦੇ ਅਹੀਂ ਵੀਡੀਓ ਨਹੀਂ ਸਕਿਪ ਕਰ ਦਿੰਦੇ ਆ ਅਹੀਂ ਵੇਖਦੇ ਹੀ ਨਹੀਂ ਉਹਨੂੰ ਕਿਉਂਕਿ ਅਹੀਂ ਜਾਣਾ ਹੀ ਨਹੀਂ ਚਾਹੁੰਦੇ ਉਸ ਪਾਸੇ ਜਾਣਾ ਹੀ ਨਹੀਂ ਚਾਹੁੰਦੇ ਇਹ ਕਰਕੇ ਹਰ ਕੋਈ ਜਿਹੜੀ ਸਪੋਰਟਸ ਵਾਲੀ ਜਾਂ ਚੰਗੀ ਵੀਡੀਓ ਕਹ ਲਈਏ ਆਪਾਂ ਪੂਰੀ ਵੇਖਦੇ ਨਹੀਂ ਆ ਉਹਨੂੰ ਸਕਿਪ ਕਰ ਦਿੰਦੇ ਨੇ ਅੱਗੇ ਵੇਖਦੇ ਆ ਕਿ ਅੱਗੇ ਕੀ ਚੱਲਣ ਦੇ ਆਪਾਂ ਉਹ ਚੀਜ਼ਾਂ ਨੂੰ ਮੈਂ ਚਾਹੁੰਨੀ ਆ ਕਿ ਆਪਾਂ ਐਥਲੀਟ ਨੂੰ ਮਤਲਬ ਅੱਗੇ ਕੱਢ ਕੇ ਲਿਆਈਏ ਜਿਹੜੀ ਚੀਜ਼ ਆਪਾਂ ਸਪੋਰਟਸਮੈਨ ਮਤਲਬ ਜੁੜਨਾ ਚਾਹੀਦਾ ਸਪੋਰਟਸਮੈਨ ਜੀਤੇ ਕੋਚ ਸਾਹਿਬ ਨੇ ਜਿਹੜੀ ਹੈ ਟ੍ਰੇਨਿੰਗ ਦਵਾਈ ਕੀਤੀ ਹੈ ਸਾਰਾ ਕਿੰਨਾ ਕਿ ਜ਼ਰੂਰੀ ਹੁੰਦਾ ਹੈ ਕਿ ਕੋਚ ਦਾ ਆਪਣੀ ਲਾਈਫ ਦੇ ਵਿੱਚ ਗੇਮ ਨਹੀਂ ਮਤਲਬ ਇੱਥੋਂ ਤੱਕ ਪਹੁੰਚਾਉਣ ਵਾਲੇ ਮੈਨੂੰ ਕੁਲਦੀਪ ਸਰੀਆ ਮੇਰੇ ਕੋਚ ਆ ਮੇਰੇ ਮਤਲਬ ਉਹਨਾਂ ਦਾ ਇੱਥੋਂ ਤੱਕ ਕੁਝ ਹੁੰਦਾ ਉਹ ਉਹਨਾਂ ਦਾ ਹੀ ਏਰੀਆ ਤਾਂ ਬਹੁਤ ਵੱਡਾ ਰੋਲ ਹੁੰਦਾ ਹੈ ਜ਼ਿੰਦਗੀ ਦੇ ਵਿੱਚ ਐਥਲੀਟ ਦਾ ਕੋਚ ਦੇ ਜਿੱਤੇ ਨੇ ਕੋਚ ਦੀ ਗੱਲ ਕੀਤੀ ਹੈ ਕਿ ਇੱਕ ਲੜਕੀ ਨੇ ਇੱਥੋਂ ਤੱਕ ਮਕਾਮ ਹਾਸਲ ਕੀਤਾ ਹੈ ਉਸ ਕੋਚ ਨਾਲ ਵੀ ਗੱਲ ਕਰ ਲੈਣੇ ਆ ਕਿਉਂਕਿ ਵੱਡੇ ਵੱਡੇ ਜਿਹੜੇ ਸਟਾਰਾਂ ਦੇ ਨਾਲ ਅਸੀਂ ਫੋਟੋਆਂ ਖਿਚਾਉਣ ਨੂੰ ਤਰਸਦੇ ਹਾਂ ਉਹ ਜਿਹੜੇ ਸਟਾਰਾਂ ਦੇ ਨਾਲ ਨੇ ਨਾਲ ਖੁਦ ਫੋਟੋ ਖਿਚਾਉਂਦੇ ਉਹਨਾਂ ਦੀਆਂ ਕੰਪਨੀਆਂ ਦੇ ਵਿੱਚ ਖੇਡਦੇ ਆ ਤੁਸੀਂ ਦੇਖਿਆ ਕਿ ਲੜਕੀਆਂ ਨੇ ਜਿਹੜੀਆਂ ਕੱਲੀਆਂ ਰੀਲਾਂ ਬਣਾਉਣ ਦੇ ਵਿੱਚ ਆਪਣਾ ਨੂੰ ਵਧੀਆ ਸਬੰਧੀਆਂ ਨੇ ਵੀ ਉਸ ਭਾਣ ਲਈ ਪਰ ਇਹ ਜਿਹੜੀ ਲੜਕੀ ਹੈ ਮਿਹਨਤ ਕਰਦੀ ਹੈ ਸਵੇਰੇ ਉੱਠ ਕੇ ਆਪਣਾ ਇੱਕ ਦੇਸ਼ ਦਾ ਨਾਮ ਰੋਸ਼ਨ ਕਰ ਲਈ ਤੇ ਕੋਚ ਨਾਲ ਵੀ ਗੱਲ ਕਰ ਲੈਣੇ ਆ ਜਿਨ੍ਹਾਂ ਨੇ ਇੱਥੋਂ ਤੱਕ ਖੜਾ ਕੀਤਾ ਕੋ ਸਭ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਤਦ ਇੱਕ ਆਪਣਾ ਜਿਹੜਾ ਪਲੇਅਰ ਆ ਆਪਣਾ ਜਿਹੜਾ ਬੱਚਾ ਜਿਹਨੂੰ ਸਿੱਥੋਂ ਦਾ ਕਰੇ ਇੱਥੋਂ ਤੱਕ ਮੁਕਾਮ ਹਾਸਲ ਕਰੇ ਬਹੁਤ ਵਧੀਆ ਲੱਗਦਾ ਵੀਰੇ ਕਿਉਂਕਿ ਵੇਖੋ ਇੱਕ ਛੋਟੇ ਜਿਹੇ ਪਿੰਡ ਤੋਂ ਨਿਕਲ ਕੇ ਇੱਥੋਂ ਤੱਕ ਆਈ ਆ ਇੰਨੀਆਂ ਕੁੜੀਆਂ ਨੂੰ ਕੱਟ ਕੇ ਇੱਥੋਂ ਤੱਕ ਆਈ ਆ ਹੱਲੇ ਤੱਕ ਸਾਡੇ ਲਾਗੇ ਬੰਨੇ ਅਸੀਂ ਚਲ ਜੀਏ ਚਬਾਲ ਸਾਈਡ ਤੇ ਚੰਪੀ ਚ ਜਾਂਦੇ ਕਿਹੜੇ ਸਾਈਡ ਤੇ ਚਲ ਜੂ ਹਾਕੀ ਨੂੰ ਛੱਡ ਕੇ ਇੱਕ ਕੁੜੀ ਆਪਣੀ ਹਾਕੀ ਦੇ ਵਿੱਚ ਅੱਗੇ ਗਈ ਹੈ ਤੇ ਇੱਕ ਮੇਰੇ ਸਾਹਮਣੇ ਏ ਆ ਜਿਹੜੀ ਕੁੜੀ ਅੱਗੇ ਗਈ ਹੈ ਤੇ ਲਾਗੇ ਬੰਨੀਓ ਤੇ ਇਸ ਤੋਂ ਬਾਅਦ ਮਤਲਬ ਹਲੇ ਤੱਕ ਕੋਈ ਨਹੀਂ ਹੈਗੀ ਪਰ ਬਹੁਤ ਵਧੀਆ ਪ੍ਰੌਡ ਵੀ ਹੈ ਪਰ ਇਹ ਵੀ ਗੱਲ ਕਈ ਜਗ੍ਹਾ ਤੇ ਆ ਵੀ ਹੁਣ ਹਰ ਕੋਈ ਗਲਤ ਨਿਗਾਣਾ ਜਦੋਂ ਅੱਜ ਕੱਲ ਦੀ ਸਾਡੀਆਂ ਜਿਆਦਾ ਧੀਆਂ ਬਣੀ ਗਲਤ ਹੈਗੀਆਂ ਕਿਉਂਕਿ ਸਿਸਟਮ ਸਾਡੇ ਵੀ ਥੋੜੇ ਬਾਰੇ ਗਲਤ ਹੋ ਗਿਆ ਅਸੀਂ ਅੱਜ ਕੱਲ ਕਿਸੇ ਨੂੰ ਪੁੱਛ ਨਹੀਂ ਕਰ ਸਕਦੇ ਲਾਈਵ 'ਚ ਹੁਣ ਤੁਸੀਂ ਚੱਲ ਜਾਓਗੇ ਕਿਤੇ ਵੀ ਜਾਓ ਤੁਸੀਂ ਅੱਜ ਕੱਲ ਨਸ਼ੇ ਕੱਦ ਤੋਂ ਪ੍ਰਮੋਟ ਹੋਂਦਾ ਕਿਉਂਕਿ ਜਿਹੜੇ ਸਾਡੇ ਵਰਗੇ ਮੋਤ ਪਰ ਬੈਠੇ ਨਾ ਪਿੰਡਾਂ ਦੇ ਵਿੱਚ ਜਾਂ ਕਿਤੇ ਵੀ ਬੈਠੇ ਆ ਉਹੀ ਇਹ ਚੀਜ਼ ਨੂੰ ਪ੍ਰਮੋਟ ਕਰਨ ਡਿਆ ਇਹੋ ਜਿਹੇ ਬੱਚੇ ਨੂੰ ਕੋਈ ਪ੍ਰਮੋਟ ਨਹੀਂ ਕਰਨ ਡਿਆ ਅੱਜ ਇਹੋ ਜਿਹੇ ਬੱਚੇ ਦਾ ਕੋਈ ਵੀ ਆਖਿਆ ਜਾਵੇ ਨਾ ਵੀ ਆਪਾਂ ਐਮਐਲਏ ਦਾ ਕੇ ਬੱਚੇ ਦੀ ਪਰਮੋਸਕ ਮਤਲਬ ਉਹ ਲੈ ਕੇ ਜਲਈਏ ਐਮਐਲਏ ਤੱਕ ਲੈ ਕੇ ਜਲਈਏ ਬੱਚੇ ਨੂੰ ਤੇ ਕੋਈ ਤੁਹਾਡਾ ਪਿੰਡ ਦਾ ਸਰਪੰਚ ਨਹੀਂ ਦਰੂਗਾ ਕੁਝ ਨਹੀਂ ਦਰੂਗਾ ਤੇ ਅੱਜ ਕੋਈ ਨਕੋਲ ਫੜੀ ਜਾਵੇ ਨਾ 4 ਕਿਲੋ ਤੇ ਅੱਜ ਹੀ ਉਹ ਬੱਚੇ ਨੂੰ ਉਹ ਮਤਲਬ ਨਕੋਲ ਵਾਲੇ ਦੇ ਮਗਰ ਐਮਐਲਏ ਤੱਕ ਫੋਨ ਖੜਕ ਜਾਂਦੇ ਵੀ ਸਾਡੇ ਪਿੰਡ ਨੂੰ ਨਕੋਲ ਫੜੀ ਗਈ ਇਹਨੂੰ ਬਚਾ ਲਓ ਇਹ ਗਲਤੀ ਸਾਡੇ ਸਿਸਟਮ ਦੀ ਆ ਜਿਹੜੇ ਸਾਡੇ ਘਰਾਂ 'ਚ ਬੈਠੇ ਉਹਨਾਂ ਨੂੰ ਪੁੱਛ ਲਾ ਜਾ ਕੇ ਤੁਹਾਡੇ ਹੁਣ ਤੁਸੀਂ ਇੱਧਰ ਚੱਲ ਜਿਓ ਤੇ ਉਹਨਾਂ ਨੂੰ ਪੁੱਛੋ ਵੀ ਹਰਪ੍ਰੀਤ ਕੌਰ ਕੁੜੀ ਹੈ ਤੁਹਾਡੇ ਪਿੰਡ ਦੀ ਉਹ ਤੁਸੀਂ ਜਾਣਦੇ ਜੋ ਕੋਈ ਨਹੀਂ ਜਾਣਦਾ ਹੋਊਗਾ ਤੇ ਉਹ ਗਲੀ ਗਲੀ ਉਹ ਜਾਣਦੇ ਨੇ ਕਿ ਵੀ ਨਹੀਂ ਉਹਦਾ ਮੁੰਡਾ ਵਾ ਹੁਣ ਕੋਲ ਵੇਦਾ ਕਿਉਂਕਿ ਪ੍ਰਮੋਟ ਸਾਡਰ ਕੇ ਚੌਧਰਾਂ ਨੇ ਕੀਤੀ ਹੈ ਨਾ ਜੀ ਇਸ ਕਰਕੇ ਹੁਣ ਛੋਟੇ ਜਿਹੇ ਪਿੰਡੋਂ ਨਿਕਲਣਾ ਬਹੁਤ ਤਕੜੀ ਗੱਲ ਹੁੰਦੀ ਹੈ ਬੱਚੇ ਵਾਸਤੇ ਇੱਕ ਉਹ ਘਰਾਂ ਚੋਂ ਨਿਕਲਣਾ ਚਲੋ ਇੱਕ ਕੋਚ ਤਾਂ ਫਰਜ਼ ਹੁੰਦਾ ਇੱਕ ਗਾਈਡ ਸਹੀ ਕਰਨਾ ਰਾਹ ਸਹੀ ਕਰਨਾ ਉਹ ਕੋਚ ਕਰ ਸਕਦਾ ਵਾ ਜੇ ਸਹੀ ਕੋਚ ਹੋਊਗਾ ਹੁਣ ਅਸੀਂ ਧੱਕੇ ਖਾਦੇ ਆ ਉਹ ਪਿੰਡ ਦਾ ਜਿਹੜਾ 2 ਕਿਲੋਮੀਟਰ ਦਾ ਸਫ਼ਰ ਦੱਸਦੀ ਪਈ ਐ ਨਾ ਉਹ ਸਫ਼ਰ ਮੈਂ ਤੈਅ ਕੀਤਾ ਵਾ ਉਹ ਮੈਨੂੰ ਪਤਾ ਵਈ ਉਹ ਸਫ਼ਰ 2 ਕਿਲੋਮੀਟਰ ਕਿੱਦਾਂ ਦਾ ਲੱਗਦਾ ਵਾ ਪਰ ਇੱਕ ਜੇ ਮੈਂ ਮੁੰਡਾ ਹੋ ਕੇ ਮੈਨੂੰ ਨਹੀਂ ਲੱਗਦਾ ਕਿ ਉਹ ਜਾਣਦਾ ਤੇ ਇਹ ਤਾਂ ਫਿਰ ਕੁੜੀ ਐ ਤੇ ਤੁਹਾਨੂੰ ਮੈਂ ਉਹ ਹੀ ਕਹਿਣਾ ਕਿ ਸਿਸਟਮ ਥੋੜਾ ਜਿਹਾ ਆਪਣਾ ਹੀ ਸਹੀ ਐ ਪਰ ਮੈਨੂੰ ਬਹੁਤ ਪ੍ਰਾਉਡ ਆ ਕਿ ਮੇਰੇ ਪਿੰਡੋਂ ਨਿਕਲੀ ਆ ਵਧੀਆ ਨਾਂ ਰੌਸ਼ਨ ਕਰਨ ਡਾ ਤੋਂ ਵੀ ਪਿੰਡ ਭਰਾ ਬਹੁਤ ਵਧੀਆ ਪਲੇਅਰ ਵੀ ਆ ਬਹੁਤ ਵਧੀਆ ਨੇਚਰ ਵੀ ਆ ਤੇ ਜੇ ਵਾਗਰੂ ਕਿਰਪਾ ਕਰੇ ਉਹ ਨੀਤ ਨਾਲ ਲੱਗੇ ਰਹਿਣਗੇ ਤੇ ਪੂਰ ਅੱਗੇ ਜਾ ਸਕਦੇ ਜੀ ਜੀ ਧੰਨਵਾਦ ਆ ਜਿਸ ਤਰ੍ਹਾਂ ਕੀ ਗੱਲ ਕੀਤੀ ਜਿਵੇਂ ਕੋਸ ਸਾਹਿਬ ਨਾਲ ਵੀ ਗੱਲ ਕੀਤੀ ਹੈ ਗਲਤੀ ਸਾਡੇ ਵਰਗੇ ਲੋਕਾਂ ਦੀ ਹੈ ਜਿਹੜੇ ਅਸੀਂ ਉਹੋ ਜਿਹਾ ਕੰਟੈਂਟ ਦੇਖਦੇ ਆ ਜਿਹਦੇ ਵਿੱਚ ਕੁਛ ਮਿਹਨਤ ਨਹੀਂ ਹੁੰਦੀ ਪਰ ਇਹੋ ਜਿਹੇ ਲੋਕ ਨੇ ਇਹਨੇ ਕਿਲੋਮੀਟਰ ਤੋਰਦੇ ਨੇ, ਟੈਂਟੋਂ ਰਾਤ ਮਿਹਨਤ ਕਰਦੇ ਨੇ, ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ। ਇਹੋ ਜਿਹੇ ਅਸੀਂ ਕਿਉਂ ਨਹੀਂ ਪ੍ਰਮੋਟ ਕਰਦੇ? ਲੋਕਾਂ ਨੂੰ ਵੀ ਇਹ ਕਲ ਸਿੱਖਣੀ ਚਾਹੀਦੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਜੇ ਅਸੀਂ ਪ੍ਰਮੋਟ ਕਰਾਂਗੇ ਤਾਂ ਹੀ ਸਾਡੇ ਦੇਸ਼ ਦਾ ਨਾਮ ਅੱਗੇ ਆਏਗਾ, ਸਾਡੀ ਸਟੇਟ ਦਾ ਨਾਮ ਅੱਗੇ ਆਏਗਾ, ਸਾਡੇ ਵਰਗੇ ਲੋਕਾਂ ਦਾ ਨਾਮ ਅੱਗੇ ਆਏਗਾ। ਕਿ ਸਾਡੇ ਵੀ ਜਿਹੜੀ ਹੈ ਕਿ ਵੱਧ ਜਿਹੜੀ ਕੰਟਰੀਆਂ ਨੇ ਉਹਨਾਂ ਦੇ ਵਿੱਚ ਸਾਡੀ ਗਿਣਤੀ ਆਏਗੀ। ਜੇ ਅਸੀਂ ਇਹਨਾਂ ਵਰਗੇ ਧੀਆਂ ਨੂੰ, ਇਹਨਾਂ ਵਰਗੇ ਲੋਕਾਂ ਨੂੰ ਜਿਹੜਾ ਹੈ ਕਿ ਅਕੀਜ਼ਿੰਦਗੀ ਵਿੱਚ ਪ੍ਰਮੋਟ ਕਰਾਂਗੇ, ਇਹਨਾਂ ਨੂੰ ਹੌਸਲਾ ਦੇਵਾਂਗੇ, ਸਪੋਰਟ ਕਰਾਂਗੇ, ਯਾਸ ਕਰਦੇ ਹਾਂ ਲੋਕੀ ਕਿ ਜਿਹੜਾ ਨਸ਼ਾ ਵੀ ਜਿਹੜਾ ਕਿਤੇ ਨਾ ਕਿਤੇ ਖਤਮ ਹੋਏ ਤੇ ਬਾਅਦ ਤੋਂ ਬਾਅਦ ਪਲੇ ਰਨ ਮਨੁਤੇਜ ਆਜਰਮਨ ਸਿੰਘ ਚੋਂ ਬਲੰਦਾ ਸਿਟੀ ਹੈਡਲਾਈਨ ਅੰਮ੍ਰਿਤਸਰ